ਬਾਬਾ ਵੇ ਬਾਬਾ ਵੇ ਟੂਣੇ ਵਾਲਿਆ, ਮਾਰੇ ਤੇਰੀ ਅੱਖੀਆਂ ਦੀ ਕੂੜ ਵੇ। ਬਾਬਾ ਵੇ ਬਾਬਾ ਵੇ ਟੂਣੇ ਵਾਲਿਆ, ਮਾਰੇ ਤੇਰੀ ਅੱਖੀਆਂ ਦੀ ਕੂੜ ਵੇ। ਕੁੰਡ ਵਿੱਚ ਲੈ ਕੇ ਬਾਬਾ ਡੇਰਾ ਲਾ ਕੇ ਲਾ ਲਿਆ, ਕੁੰਡ ਵਿੱਚ ਲੈ ਕੇ ਬਾਬਾ ਡੇਰਾ ਲਾ ਕੇ ਲਾ ਲਿਆ। ਬੱਚਿਆਂ ਨੇ ਬਾਬਾ ਤੈਨੂੰ ਦਿਲ 'ਚ ਵਸਾ ਲਿਆ, ਬੱਚਿਆਂ ਨੇ ਬਾਬਾ ਤੈਨੂੰ ਦਿਲ 'ਚ ਵਸਾ ਲਿਆ। ਤਨ ਮਨ ਤੇਰਾ ਕਰ ਛੱਡਿਆ, ਤਨ ਮਨ ਤੇਰਾ ਕਰ ਛੱਡਿਆ, ਪਿਆਰੇ ਨਾ ਤੋਂ ਕਰੀ ਨਾ ਤੂੰ ਦੂਰ ਵੇ। ਬਾਬਾ ਵੇ ਬਾਬਾ ਵੇ ਟੂਣੇ ਵਾਲਿਆ, ਮਾਰੇ ਤੇਰੀ ਅੱਖੀਆਂ ਦੀ ਕੂੜ ਵੇ। ਬਾਬਾ ਵੇ ਬਾਬਾ ਵੇ ਟੂਣੇ ਵਾਲਿਆ, ਮਾਰੇ ਤੇਰੀ ਅੱਖੀਆਂ ਦੀ ਕੂੜ ਵੇ। ਜੈ ਹੋ। ਮੈਂ ਟਾਹਲੀਆਂ ਮਸਾਣੀਆਂ ਦਾ ਪਈ ਜਾਂਦਾ ਸ਼ੋਰ ਬਈ, ਟਾਹਲੀਆਂ ਮਸਾਣੀਆਂ ਦਾ ਪਈ ਜਾਂਦਾ ਸ਼ੋਰ ਬਈ। ਸਾਨੂੰ ਵੀ ਖਜ਼ਾਨੇ ਵਿੱਚੋਂ ਪੈਰਾ ਪਾ ਕੇ ਤੋਰ ਬਈ, ਸਾਨੂੰ ਵੀ ਖਜ਼ਾਨੇ ਵਿੱਚੋਂ ਪੈਰਾ ਪਾ ਕੇ ਤੋਰ ਬਈ। ਟਾਹਲੀਆਂ ਮਸਾਣੀਆਂ ਦਾ ਪਈ ਜਾਂਦਾ ਸ਼ੋਰ ਬਈ, ਟਾਹਲੀਆਂ ਮਸਾਣੀਆਂ ਦਾ ਪਈ ਜਾਂਦਾ ਸ਼ੋਰ ਬਈ। ਸਾਨੂੰ ਵੀ ਖਜ਼ਾਨੇ ਵਿੱਚੋਂ ਪੈਰਾ ਪਾ ਕੇ ਤੋਰ ਬਈ, ਸਾਨੂੰ ਵੀ ਖਜ਼ਾਨੇ ਵਿੱਚੋਂ ਪੈਰਾ ਪਾ ਕੇ ਤੋਰ ਬਈ। ਤਨ ਮਨ ਤੇਰਾ ਕਰ ਛੱਡਿਆ, ਪਿਆਰਿਆਂ ਤੋਂ ਕਰੀ ਨਾ ਤੂੰ ਦੂਰ ਵੇ। ਓ ਸਾਲਾ ਵੇ ਸਾਲਾ ਵੇ ਟੂਣੇ ਵਾਲਿਆ, ਮਾਰੇ ਤੇਰੀ ਅੱਖੀਆਂ ਦੀ ਕੂੜ ਵੇ। ਸਾਲਾ ਵੇ ਸਾਲਾ ਵੇ ਟੂਣੇ ਵਾਲਿਆ, ਮਾਰੇ ਤੇਰੀ ਅੱਖੀਆਂ ਦੀ ਕੂੜ ਵੇ। ਤੇਰੀ ਚੱਲਦੀ ਬੱਦਲ ਵਾਂਗੂ ਵੱਜਦੀ, ਓ ਤੇਰੀ ਚੱਲਦੀ ਬੱਦਲ ਵਾਂਗੂ ਵੱਜਦੀ। ਓ ਮੈਨੂੰ ਰੱਬ ਦੀ ਪਿਆਰੀ ਬੜੀ ਲੱਗਦੀ, ਓ ਮੈਨੂੰ ਰੱਬ ਦੀ ਪਿਆਰੀ ਬੜੀ ਲੱਗਦੀ। ਓ ਤੇਰੀ ਚੱਲਦੀ ਬੱਦਲ ਵਾਂਗੂ ਵੱਜਦੀ, ਓ ਤੇਰੀ ਚੱਲਦੀ ਬੱਦਲ ਵਾਂਗੂ ਵੱਜਦੀ। ਓ ਮੈਨੂੰ ਰੱਬ ਦੀ ਪਿਆਰੀ ਬੜੀ ਲੱਗਦੀ, ਢੋਲ ਤੂੰ ਤੇਰੀ ਤਿਆਰੀ ਬੜੀ ਲੱਗਦੀ। ਦਰ ਤੇਰੇ ਚੰਨ ਬਾਬਾ ਆ ਗਿਆ, ਦਰ ਤੇਰੇ ਚੰਨ ਬਾਬਾ ਆ ਗਿਆ, ਚਰਨਾਂ ਤੋਂ ਕਰੀਂ ਨਾ ਤੂੰ ਦੂਰ ਵੇ। ਸਾਰੇ ਸਾਲਾਂ ਦੇ ਝੰਡੇ ਵਾਲਿਆ, ਮਾਰੇ ਤੇਰੀ ਅੱਖੀਆਂ ਦੀ ਪੂਰ ਵੇ। ਬਾਬਾ ਵੇ ਬਾਬਾ ਵੇ ਝੰਡੇ ਵਾਲਿਆ, ਮਾਰੇ ਤੇਰੀ ਅੱਖੀਆਂ ਦੀ ਪੂਰ ਵੇ। ਕਾਲੀ ਕਾਲੀ ਲੋਈ ਵਿੱਚ ਸਾਧ ਖੇਡਦਾ, ਕਾਲੀ ਕਾਲੀ ਲੋਈ ਵਿੱਚ ਸਾਧ ਖੇਡਦਾ, ਕਾਲੀ ਕਾਲੀ ਲੋਈ ਵਿੱਚ ਸਾਧ ਖੇਡਦਾ, ਕਾਲੀ ਕਾਲੀ ਲੋਈ ਵਿੱਚ ਸਾਧ ਖੇਡਦਾ। ਸਾਧ ਖੇਡਦਾ ਕੀ ਪਿਆਰਾ ਬੜਾ ਖੇਡਦਾ, ਕਾਲੀ ਕਾਲੀ ਲੋਈ ਵਿੱਚ, ਕਾਲੀ ਕਾਲੀ ਲੋਈ ਵਿੱਚ ਸਾਧ ਖੇਡਦਾ, ਕਾਲੀ ਕਾਲੀ ਲੋਈ ਵਿੱਚ ਸਾਧ ਖੇਡਦਾ।
ਹਾਂਜੀ ਸੇਵਾਦਾਰੋਂ ਗੱਜ ਕੇ ਬੋਲੋ ਬਾਬਾ ਤੇਰੇ ਸੱਚੇ ਦਰਬਾਰ ਦੀ,
ਹਲੇ ਆ ਬੀਸ ਬੀਸ ਫੜ
ਜੈ
ਪੀਰ ਲੱਖ ਦਾਤੇ ਦੀ, ਪੀਰ ਮਲੇਰ ਦੇ ਬਾਦਸ਼ਾਹ ਦੀ,
ਜੈ
ਸ਼ਾਹ ਜੀ ਜੈ
ਭੈਰੋਂ ਸ਼ਰੀਏ ਦੀ,
ਜੈ
ਜੈ
ਪੀਰ ਥਾਂ ਟੋਡੇ ਦੀ,
ਜੈ
ਜੈ
ਆ ਸ਼ਕਤੀ ਮਾਂ ਦੁਰਗਾ ਦੀ,
ਜੈ
ਜੈ
ਮਹਾਮਾਈ ਕਾਲਕਾ ਦੀ,
ਜੈ
ਜੈ।
ਮਾਂ ਮਸਾਣੀ ਰਾਣੀ ਦੀ, ਆਪਣੇ ਆਪਣੇ ਗੁਰੂ ਪੀਰ ਸਾਹਿਬ ਦੀ।
ਜੈ ਜੈ।
ਹਾਂ ਭਾਈ,
ਆਜੋ ਜੀ ਘਰ ਵਾਲੇ, ਇੱਕ ਦੋ ਜਣੇ ਆਜੋ ਜੀ।
ਹਾਂ ਵੀ ਬਾਈ, ਬਾਬੇ ਦੇ ਦਰਬਾਰ ਦੇ ਵਿੱਚ ਹੁਕਮ ਹੈ ਪੀਰ ਪਾਤਸ਼ਾਹ ਦੇ ਦਰਬਾਰ 'ਚੋਂ ਹੁਕਮ ਖੁਦਾ ਦਾ, ਹੁਕਮ ਪੀਰ ਪਾਤਸ਼ਾਹ ਦਾ।
ਵਾਹਿਗੁਰੂ।
ਬਾਬਾ ਕਹਿੰਦਾ ਮੇਲੇ ਲੱਗਦੇ ਰਹਿਣਗੇ ਤੇ ਮੁਰਾਦਾਂ ਪੂਰੀਆਂ ਕਰਦੀਆਂ ਕਰਦਾ ਰਹੂੰਗਾ।
ਧੰਨ ਬਾਬਾ, ਧੰਨ ਬਾਬਾ,
ਕਹਿੰਦਾ ਮੁਰਾਦਾਂ ਕਿਹਦੀਆਂ ਪੂਰੀਆਂ ਹੁੰਦੀਆਂ ਨੇ? ਕਹਿੰਦਾ ਜਿਹਦੇ ਸਿਦਕ ਯਕੀਨ ਤੇ ਭਰੋਸਾ ਪੱਲੇ ਹੋਵੇ। ਕਹਿੰਦਾ ਜਿਹਦੇ ਸਿਦਕ ਤੇ ਯਕੀਨ ਭਰੋਸਾ ਪੱਲੇ ਨਾ ਹੋਵੇ, ਬਾਬਾ ਕਹਿੰਦਾ ਉਹਨੂੰ ਦਰਗਾਹ ਚੋਂ ਧੱਕੇ ਦੇ ਕੇ ਕੱਢ ਦਿੰਦਾ। ਕਹਿੰਦਾ ਜਿਹੜੇ ਬੰਦੇ ਦੇ ਸਿਦਕ ਤੇ ਯਕੀਨ ਪੱਲੇ ਹੋਵੇ, ਪੀਰ ਕਹਿੰਦਾ ਉਹਦੀ ਘਰੇ ਬੈਠੇ ਦੀ ਸੁਣ ਲੈਣਾ। ਦਾਤਾ ਲੋਕ ਕਹਿੰਦਾ ਕਿਵੇਂ ਓਏ? ਕਹਿੰਦਾ ਜਿਵੇਂ ਪਿੱਠੇ ਜੱਟ ਦਾ ਟੁੱਟੀਆਂ ਧੁਰਾਂ ਤੋਂ ਗੱਡਾ ਬੰਨੇ ਲਾਇਆ ਸੀ, ਤੇ ਇਸੇ ਬਾਣੀਏ ਨੂੰ ਕਹਿੰਦਾ ਪੀਰ ਕਹਿੰਦਾ ਓਏ ਲੱਖਾਂ ਦਾ ਵਣਜ ਕਰਾਇਆ ਸੀ, ਐਵੇਂ ਸੁਣ ਲੈਣਾ।
ਧੰਨ ਬਾਬਾ।
ਕਹਿੰਦਾ ਬੇਈਮਾਨ ਤੇ ਬੇਸਿਰਕੇ ਬੇਯਕੀਨੇ ਨੂੰ ਕਹਿੰਦਾ ਦਰਗਾਹ ਤੋਂ ਧੱਕੇ ਦੇ ਕੇ ਕੱਢ ਦਿੰਦੇ, ਕਹਿੰਦਾ ਉੱਥੇ ਵੀ ਢੋਈ ਨਹੀਂ ਮਿਲਦੀ। ਹਾਂ ਵੀ ਸਾਹੂਕਾਰੋ, ਦਾਤੇ ਦੇ ਦਰਬਾਰ 'ਚ ਭੰਡਾਰਾ ਯੱਗ ਤੁਸੀਂ ਕਰਾਇਆ।
ਦਾਤੇ ਦਾ ਹੁਕਮ, ਹੁਕਮ ਪੀਰ ਪਾਤਸ਼ਾਹ ਦਾ ਹੁਕਮ ਖੁਦਾ ਦਾ ਭਾਈ। ਬਾਬਾ ਲੋਕ ਕਹਿੰਦਾ, ਕਹਿੰਦਾ ਤੁਹਾਡਾ ਸਮੇਤ ਜਾਗਰੂਕ ਕਰਨੀ ਪਊਗੀ। ਕਹਿੰਦਾ ਧਰਮ ਦੀ ਜੜ ਹਰੀ ਕਰਤੀ ਸ਼ਹਿਨਸ਼ਾਹ ਲੋਕ ਨੇ। ਕਹਿੰਦਾ ਧਰਮ ਦੀ ਜੜ ਹਰੀ ਕਰਤੀ ਭਾਈ ਉਹ ਸਿੱਖੋ। ਕਹਿੰਦਾ ਜਿਹੜਾ ਕਹਿੰਦਾ ਭੰਡਾਰਾ ਬਾਬੇ ਦੇ ਨਾਂ ਤੇ ਲਾਤਾ, ਲੰਗਰ ਪਾਣੀ ਲਾਤਾ, ਸ਼ੱਕਰ ਨਿਆਜ ਗੁਲਗੁਲੇ ਜੋ ਬਾਬੇ ਦੀ ਕੜਾਹੀਆਂ ਲਾਤੀਆਂ, ਕਹਿੰਦਾ ਸਿੱਖਾ ਮਨਜ਼ੂਰ ਕਰ ਲਈ। ਦਾਤਾ ਲੋਕ ਕੀ ਕਹਿੰਦਾ, ਪਹਿਲਾਂ ਤਾਂ ਕਹਿੰਦਾ ਪੀਰ ਪੈਗੰਬਰ ਕਿਸੇ ਤੋਂ ਕੁਛ ਮੰਗਦੇ ਨਹੀਂ। ਕਹਿੰਦਾ ਉਹਨਾਂ ਨੂੰ ਤਾਂ ਮਨ ਚਾਹੀਦਾ, ਮਨ ਸਾਫ਼ ਮਨ ਹੋਵੇ ਤੇ ਦਾਤੇ ਦੇ ਮੂਹਰੇ ਕੀਤੀ ਅਰਜ਼ ਦੁਆ ਹੋਵੇ, ਬਾਬਾ ਕਹਿੰਦਾ ਉਹੀ ਮਨਜ਼ੂਰ ਕਰ ਲੈਂਦਾ। ਕਹਿੰਦਾ ਬੇਈਮਾਨ ਤੇ ਬੇਸਿਰਕੇ ਨੂੰ ਕੋਈ ਢੋਈ ਨਹੀਂ। ਬਾਬਾ ਕਹਿੰਦਾ ਸ਼ਾਹੂਕਾਰਾ ਤੇਰਾ ਭੰਡਾਰਾ ਮਨਜ਼ੂਰ ਕਰ ਲੈ ਭਾਈ ਓਏ। ਨਿਮਰਤਾ ਤੇ ਕਹਿੰਦਾ ਕੀ ਮਿੱਠਤ ਨੀਵੀਂ ਨਾਨਕਾ ਗੁਣ ਚੰਗਿਆਈਆਂ ਤੱਥ। ਕਹਿੰਦਾ ਸੰਗਤ ਦੇ ਦਰਬਾਰ ਦੇ ਵਿੱਚ, ਪੀਰਾਂ ਦੇ ਦਰਬਾਰ 'ਚ ਕਹਿੰਦਾ ਤੂੰ ਨੀਵਾਂ ਹੋ ਕੇ ਆ ਗਿਆ, ਬਾਬੇ ਨੇ ਤੇਰੀ ਸੁਣ ਲਈ। ਇਹ ਭੰਡਾਰਾ ਤਾਂ ਤੇਰਾ ਮਨਜ਼ੂਰ ਕਰ ਲਿਆ ਸੇਠਾ। ਬਾਬਾ ਕਹਿੰਦਾ ਕੀ ਓਏ? ਕਹਿੰਦਾ ਦਿਨਾਂ ਦੇ ਵਿੱਚ ਕਹਿੰਦਾ ਰੰਗ ਲਾ ਦੂੰਗਾ, ਰੰਗ ਕਹਿੰਦਾ ਜਿਵੇਂ ਮਹਿੰਦੀ ਦੇ ਰੰਗ ਚੜ੍ਹਦਾ।